ਪਿੰਡ ਹਯਾਤ ਨਗਰ ਦੇ ਰਹਿਣ ਵਾਲੇ ਸੁਰਜੀਤ ਸਿੰਘ ਦੀ 6 ਕਨਾਲ ਕਣਕ ਦੀ ਫਸਲ ਖੇਤ ਦੇ ਵਿੱਚ ਖੜੇ-ਖੜੇ ਸੁੱਕ ਗਈ ਹੈ। ਕੋਈ ਸ਼ਰਾਰਤ ਦੇ ਨਾਲ ਉਸ ਦੀ ਫਸਲ ਤੇ ਘਾਹ ਮਾਰਨ ਵਾਲੀ ਸਪਰੇਅ ਛਿੜਕ ਗਿਆ ਹੈ। ਸੁਰਜੀਤ ਨੇ ਖੇਤੀ ਮਾਹਰਾਂ ਤੋਂ ਫਸਲ ਦੀ ਜਾਂਚ ਵੀ ਕਰਵਾਈ ਹੈ, ਜਿਸ ਦੇ ਵਿੱਚ ਸਾਫ਼ ਹੋਇਆ ਹੈ ਕਿ ਫਸਲ ਸਪਰੇਅ ਕਰਕੇ ਹੀ ਖਰਾਬ ਹੋਈ ਹੈ।
ਨਾਮ ਹੈ ਜੀ ਆਪਣਾ?
ਸਰਜੀਤ ਸਿੰਘ ਜੀ।
ਕੀ ਸਾਰਾ ਮਾਮਲਾ ਹੋਇਆ ਜੀ ਇਹ?
ਇਹ ਮਾਮਲਾ ਜੀ ਕਣਕ ਦਾ ਹੀ ਹੋਇਆ ਜੀ, ਦਵਾਈ ਕੋਈ ਪਾ ਗਿਆ ਕਣਕ ਦੇ ਤੇ ਕਿਸੇ ਸ਼ਰਾਰਤੀ।
ਕਿੰਨੀ ਜ਼ਮੀਨ ਸੀ, ਕਿੰਨਾ ਨੁਕਸਾਨ ਹੋਇਆ?
6.5 ਕਨਾਲਾਂ ਮੈਂ ਕਣਕ ਬੀਜੀ ਆ ਤੇ 6.5 ਕਨਾਲ ਤੇ ਤੁਸੀਂ ਵੇਖੋ ਸਾਡੇ ਸਪਰੇਅ ਕਰ ਦਿੱਤੀ ਆ ਉਹਨਾਂ ਨੇ ਦਵਾਈ ਦੀ।
ਕਦੋਂ ਤੁਹਾਨੂੰ ਪਤਾ ਲੱਗਾ ਤੇ ਕਦੋਂ ਠੀਕ ਹੀ ਕਦੋਂ?
ਮੈਨੂੰ 26 ਤਰੀਕ ਨੂੰ ਜੀ ਦੁਪਹਿਰੇ ਪਤਾ ਲੱਗਾ, ਉਦੋਂ ਮੈਂ ਇੱਧਰ ਝਾਤੀ ਮਾਰਨ ਆਇਆ ਹਾਂ ਵੇਖਣ ਤੇ ਉਦੋਂ ਇਹ ਸੁੱਕਣ ਡਈ ਸੀ ਤੇ 23 ਨੂੰ 24 ਨੂੰ ਮੈਂ ਵੇਖੀ, ਉਦੋਂ ਬਿਲਕੁਲ ਠੀਕ ਸੀ ਕਣਕ। ਇਹੋ ਹੀ ਮੇਰੀ ਕਣਕ ਆ, ਇਹ ਤੇ ਮੈਂ ਗੁਜ਼ਾਰਾ ਕਰਨਾ, ਛੋਟਾ ਕਿਸਾਨ ਆ ਤੇ ਮੇਰੀ ਮਦਦ ਕੀਤੀ ਜਾਵੇ, ਮੇਰੀ ਹੈਲਪ ਕੀਤੀ ਜਾਵੇ ਪੁਲਿਸ ਪ੍ਰਸ਼ਾਸਨ ਵੱਲੋਂ, ਮੈਨੂੰ ਜੋ ਇਨਸਾਫ ਆ ਦਵਾਇਆ ਜਾਵੇ।
ਇਹ ਕਿਸੇ ਨੇ ਪਾ ਦਿੱਤੀ ਹੈ ਜਾਂ ਖੁਦ ਕੋਈ ਕਿਸੇ ਕੋਈ ਸਪਰੇਅ ਤੁਹਾਡੇ ਕੋਲੋਂ ਨਿਕਲੀ ਹੋਗੀ?
ਨਹੀਂ, ਮੇਰੇ ਕੋਲ ਕੋਈ ਗੱਲ ਹੀ ਨਹੀਂ, ਮੈਂ ਕੋਈ ਸਪਰੇਅ ਨਹੀਂ ਕੀਤੀ। ਮੈਂ ਇੱਕ ਡੇਢ ਮਹੀਨਾ ਪਹਿਲਾਂ ਕੀਤੀ ਜਦੋਂ ਕਣਕ ਨਿੱਘ ਨਿੱਘ ਸੀ ਉਦੋਂ ਘਾਹ ਦੀ। ਹੁਣ ਮੈਂ ਕੋਈ ਸਪਰੇਅ ਨਹੀਂ ਕੀਤੀ ਇਹਦੇ।
ਕੀ ਲੱਗਦਾ ਜੀ, ਕੀ ਹੋਇਆ ਜੀ ਕਣਕ ਨੂੰ?
ਇਹ ਚੁੰਨੀ ਚੜਾ ਦਵਾਈ ਕੀਤੀ ਜੀ ਉਹਨਾਂ ਨੇ, ਜਿਹਨੇ ਜਿਹੜੀ ਅਨਸਰ ਨੇ ਕੀਤੀ। ਚੈੱਕ ਕਰਾਈ ਅਸੀਂ ਖੇਤੀਬਾੜੀ ਦਫ਼ਤਰ, ਉਹਨਾਂ ਕੇ ਸਪਰੇਅ ਕੀਤੀ ਆ ਜੀ।
ਕੀ ਮੰਗ ਕਰਦੇ ਹੋ ਜੀ?
ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਸਾਨੂੰ ਇਨਸਾਫ ਦਵਾਇਆ ਜਾਏ, ਜਿਸ ਨੇ ਵੀ ਸਾਡੇ ਦਵਾਈ ਦਾ ਕਾਰਾ ਕੀਤਾ ਉਸ 'ਤੇ ਸਖਤ ਕਾਰਵਾਈ ਕੀਤੀ ਜਾਵੇ।
ਕੀ ਨਾਮ ਹੈ ਆਪਣਾ?
ਮੇਰਾ ਨਾਂ ਕੁਲਜੀਤ ਸਿੰਘ ਹੈ ਜੀ।
ਇਸੇ ਪਿੰਡ ਦੇ?
ਇਸੇ ਪਿੰਡ ਹਜ਼ਾਰ ਨਗਰ ਤੋਂ।
ਇਹ ਕੀ ਸਾਰਾ ਮਾਮਲਾ ਧਿਆਨ ਚ ਆਇਆ ਜੀ?
ਇਹ ਮਾਮਲਾ ਜੀ ਜਿਹੜਾ ਇਹ ਇੱਕ ਗਰੀਬ ਕਿਸਾਨ ਆ, 6.5 ਕਨਾਲ ਜ਼ਮੀਨ ਆ ਤੇ ਸੁਰਜੀਤ ਸਿੰਘ ਇਹਦਾ ਨਾਮ ਵੀਰ ਦਾ, ਤੇ ਇਹਦੇ ਨਾਲ ਕੋਈ ਸ਼ਰਾਰਤੀ ਅਨਸਰ ਜਿਹੜਾ ਇਹ ਸਪਰੇਅ ਕਰਕੇ ਤੇ ਇਹਦੀ ਜਿਹੜੀ ਇਹੋ ਫਸਲ ਸੀ ਜਿਹੜੀ ਆਪਣੇ ਬੱਚਿਆਂ ਦੇ ਵਿੱਚ ਖਾਣੀ ਸੀਗੀ ਤੇ ਉਹ ਇਹਨਾਂ ਨੇ ਸਪਰੇਅ ਕਰਕੇ ਤੇ ਕਿਸੇ ਨੇ ਨੁਕਸਾਨ ਕਰਤਾ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜਾ ਵਾ ਪ੍ਰਸ਼ਾਸਨ ਦੇ ਕੋਲੋਂ ਉਮੀਦ ਰੱਖਦੇ ਹਾਂ ਵੀ ਇਹਨੂੰ ਇਨਸਾਫ ਦਵਾਇਆ ਜਾਏ।
ਕੀ ਲੱਗਦਾ ਜੀ ਕਿ ਕੋਈ ਪਰਸਨਲ ਕੋਈ ਰੰਜਿਸ਼ ਹੈ ਜਾਂ ਕਿਸੇ ਨੇ ਜਾਣਬੁੱਝ ਕੇ?
ਵੇਖੋ ਜੀ, ਕੀਤਾ ਤਾਂ ਕਿਸੇ ਨੇ ਜਾਣਬੁੱਝ ਕੇ ਆ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਸ਼ਾਇਦ ਕਿਸੇ ਨੇ ਗਲਤ ਸਪਰੇਅ ਕਰ ਦਿੱਤੀ ਹੈ ਜਾਂ ਇਹਨੇ ਕੀਤੀ ਹੋਈ, ਇਹਨੇ ਤੇ ਆਪ ਤੇ ਕੀਤੀ ਨਹੀਂ, ਤੇ ਕੀਤਾ ਤੇ ਕਿਸੇ ਨੇ ਜਾਣਬੁੱਝ ਕੇ ਆ। ਤੇ ਇਹਦੇ ਬਾਰੇ ਤੇ ਆਪਾਂ ਪ੍ਰਸ਼ਾਸਨ ਕੋਲੋਂ ਇਹੀ ਉਮੀਦ ਰੱਖਦੇ ਹਾਂ।
ਤੇ ਸੁਰਜੀਤ ਸਿੰਘ ਜੀ ਕੀ ਕੰਮ ਕਰਦੇ ਨੇ ਜੀ ਉੱਦਾਂ?
ਇਹਦੀ ਸਿਕਿਉਰਿਟੀ ਗਾਰਡ ਦੀ ਸਕੂਲ ਦੇ ਵਿੱਚ ਨੌਕਰੀ ਕਰਦੇ ਆ, ਪ੍ਰਾਈਵੇਟ ਸਕੂਲ ਦੇ ਵਿੱਚ, ਤੇ 7-8 ਹਜ਼ਾਰ ਲੈਂਦੇ ਆ ਮੇਰੇ ਖਿਆਲ 'ਚ, ਇੰਨੇ ਕੁ ਪੈਸੇ ਥੋੜ੍ਹੇ ਪੈਸਿਆਂ 'ਚ ਲੈਂਦੇ ਆ। ਤੇ ਖੇਤੀਬਾੜੀ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਵੀ ਨਾ ਬੂਟੇ ਪੁੱਟ ਕੇ ਲੈ ਕੇ ਗਏ ਨੇ ਤੇ ਉਹਨਾਂ ਨੇ ਵੀ ਇਹ ਕਿਹਾ ਵੀ ਇਹਨੂੰ ਦਵਾਈ ਜਿਹੜੀ ਹੈ ਨਾ, ਇਹ ਕਣਕ ਸੁਕਾਉਣ ਵਾਲੀ ਜਿਹੜੀ ਉਹ ਦਵਾਈ ਕੀਤੀ ਗਈ ਹੈ।
ਤੇ ਕੀ ਮੰਗ ਕਰਦੇ ਹੋ ਜੀ ਜਾਂ ਕਿੱਦਾਂ ਦੀ ਕੀ ਕਾਰਵਾਈ ਹੋਣੀ ਚਾਹੀਦੀ?
ਅਸੀਂ ਤੇ ਇਨਸਾਫ ਦੀ ਮੰਗ ਕਰਦੇ ਹਾਂ ਜੀ ਵੀ ਜਿਨ੍ਹਾਂ ਨੇ ਵੀ ਇਹ ਸ਼ਰਾਰਤ ਕੀਤੀ ਹੈ, ਆਪਣਾ ਪੁਲਿਸ ਪ੍ਰਸ਼ਾਸਨ ਹੈ ਜਾਂ ਹੋਰ ਜਿਹੜੇ ਵੀ ਅਧਿਕਾਰੀ ਨੇ, ਉਹ ਇਹਦੇ ਤੇ ਵੇਖਣ ਵੀ ਕਿਹਨੇ ਕੀਤੀ ਹੈ, ਪਤਾ ਲਾਉਣ।
ਹੁਣ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਪੁਲਿਸ ਨੂੰ ਦਿੱਤੀ ਗਈ ਜੀ ਤੁਹਾਡੇ?
ਦਿੱਤੀ ਗਈ, ਕੱਲ੍ਹ ਆਏ ਸੀ ਮੁਲਾਜ਼ਮ ਵੇਖਣ ਗਏ, ਵੇਖ ਕੇ ਗਏ ਨੇ ਤੇ ਉਹ ਕਹਿੰਦੇ ਸੀ ਵੀ ਆਪਾਂ ਇੱਥੋਂ ਕੈਮਰੇ ਕੁਮਰੇ ਵੀ ਚੈੱਕ ਕਰਾਵਾਂਗੇ। ਇਹ ਸਾਹਮਣੇ ਤੁਸੀਂ ਵੇਖ ਸਕਦੇ ਹੋ ਕੈਮਰੇ ਵੀ ਲੱਗੇ ਨੇ ਤੇ ਇਹ ਘਰ ਬੰਦ ਆ, ਜਿਨ੍ਹਾਂ ਦੇ ਕੈਮਰੇ ਲੱਗੇ ਆ ਉਹ ਘਰ ਬੰਦ ਆ। ਤੇ ਉਹਨਾਂ ਨਾਲ ਸਾਡੀ ਗੱਲ ਹੋਈ ਹੈ ਤੇ ਕਹਿੰਦੇ ਜਦੋਂ ਆਉਣਗੇ ਸਾਨੂੰ ਦੱਸ ਦਿਓ, ਤੇ ਪਰ ਕੱਲ੍ਹ ਦਾ ਕੋਈ ਇੱਥੇ ਆਇਆ ਹੀ ਨਹੀਂ, ਘਰ ਵਾਲੇ ਵੀ ਕੋਈ ਨਹੀਂ ਆਏ।
ਠੀਕ ਹੈ।
ਹਾਂਜੀ।